ਨਮਸਤੇ। ਕਹਿੰਦੇ ਆ ਸ਼ਨੀ ਦੇਵ ਦੀ ਜਿਸ ਤੇ ਕਰੂਰ ਦ੍ਰਿਸ਼ਟੀ ਪੈ ਜਾਵੇ ਉਸ ਦਾ ਸਰਵਨਾਸ਼ ਹੋ ਜਾਂਦਾ। ਪਰ ਦੂਸਰੇ ਪਾਸੇ ਸ਼ਨੀ ਦੇਵ ਜਿਨ੍ਹਾਂ ਵਿਅਕਤੀਆਂ ਤੇ ਖੁਸ਼ ਹੋ ਜਾਂਦੇ ਆ, ਉਹਨਾਂ ਦਾ ਜੀਵਨ ਸਾਰੇ ਸੁੱਖਾਂ ਅਤੇ ਖੁਸ਼ੀਆਂ ਨਾਲ ਭਰਿਆ ਰਹਿੰਦਾ। ਉਹਨਾਂ ਵਿਅਕਤੀਆਂ ਤੇ ਦੁੱਖ ਦੀ ਪਰਛਾਈ ਵੀ ਨਹੀਂ ਪੈਣ ਦਿੰਦੇ। ਅੱਜ ਤੁਹਾਨੂੰ ਇਹ ਦੱਸਾਂਗੇ ਸ਼ਨੀ ਦੇਵ ਮਹਾਰਾਜ ਜੀ ਨੂੰ ਕਿਹੜੀਆਂ-ਕਿਹੜੀਆਂ ਜੋ ਆਦਤਾਂ ਹੈਗੀਆਂ ਪਸੰਦ ਨਹੀਂ, ਜੋ ਕਿ ਆਪਾਂ ਆਮ ਹੀ ਕਰਦੇ ਰਹਿੰਦੇ ਹਾਂ ਤੇ ਆਪਣੇ ਸ਼ਨੀ ਗ੍ਰਹਿ ਨੂੰ ਇਹ ਆਦਤਾਂ ਖਰਾਬ ਕਰ। ਜੋ ਵਿਅਕਤੀ ਤੁਰਦੇ ਆ ਨਾ, ਪੈਰ ਘੜੀਸ ਘੜੀਸ ਕੇ ਤੁਰਦੇ ਆ, ਉਹ ਆਪਣਾ ਸ਼ਨੀ ਖਰਾਬ ਕਰਦੇ। ਦੂਸਰਾ ਕੀ ਹੈਗਾ, ਕਈ ਲੋਕਾਂ ਦੀ ਆਦਤ ਹੁੰਦੀ ਆ, ਕਈ ਵਿਅਕਤੀਆਂ ਦੀ ਆਦਤ ਹੁੰਦੀ ਆ ਵੀ ਜਦੋਂ ਬੈਠਦੇ ਆ, ਬੇਸ਼ੱਕ ਉਹ ਕਿਸੇ ਮੰਜੇ ਤੇ ਬੈਠ ਜਾਣ, ਭਲਾਂ ਦੀ ਉਹ ਬੈੱਡ ਤੇ ਬੈਠ ਜਾਣ ਜਾਂ ਚੇਅਰ ਤੇ ਬੈਠ ਜਾਣ, ਉਹ ਬੈਠੇ ਬੈਠੇ ਨਾ ਆਪਣੇ ਪੈਰ ਹਿਲਾਉਂਦੇ ਰਹਿਣਗੇ। ਜੇ ਪੈਰ ਨਹੀਂ ਹਿਲਾਉਂਦੇ, ਕਈਆਂ ਦੀ ਆਦਤ ਹੁੰਦੀ ਆ ਬੈਠੇ ਬੈਠੇ ਲੱਤਾਂ ਹਿਲਾਉਂਦੇ ਰਹਿੰਦੇ ਆ। ਇਸ ਤਰ੍ਹਾਂ ਕਰਨ ਨਾਲ ਵੀ ਉਹ ਆਪਣਾ ਸ਼ਨੀ ਖਰਾਬ ਕਰਦੇ ਆ ਤੇ ਘਰੋਂ ਬਰਕਤ ਵੀ ਚਲੀ ਜਾਂਦੀ ਹੈ, ਜੋ ਲਗਾਤਾਰ ਆਪਣੇ ਪੈਰ ਹਿਲਾਉਂਦੇ ਰਹਿੰਦੇ ਆ। ਇਹ ਬਹੁਤ ਵੱਡੀ ਗਲਤੀ ਕਰਦੇ ਆ। ਕਈ ਲੋਕਾਂ ਦੀ ਆਦਤ ਹੁੰਦੀ ਹੈ ਜਿੱਥੇ ਮਰਜ਼ੀ ਆਏ ਥੁੱਕ ਦੇਣਗੇ, ਚਲਦੇ ਫਿਰਦੇ ਥੁੱਕ ਦੇਣਗੇ, ਭਲੇ ਉਹ ਦਫ਼ਤਰ 'ਚ ਹੋਣ, ਭਲਾ ਉਹ ਕਿਸੇ ਗਲੀ 'ਚ ਹੋਣ, ਕਿਤੇ ਹੋਣ, ਜਿੱਥੇ ਜੀ ਆਇਆ ਥੁੱਕ ਦਿੰਦੇ। ਇਸ ਤਰ੍ਹਾਂ ਉਹ ਕਰਨ ਨਾਲ ਆਪਣਾ ਸ਼ਨੀ ਖਰਾਬ ਕਰਦੇ। ਕਈ ਲੋਕੀ ਆਪਣਾ ਬਾਥਰੂਮ ਸਾਫ਼ ਨਹੀਂ ਰੱਖਦੇ। ਚਲੋ ਵਾਸ਼ਰੂਮ ਜਾ ਕੇ ਆਏ, ਆਪਣਾ ਵਾਸ਼ਰੂਮ ਉਸ ਤਰ੍ਹਾਂ ਛੱਡੇ, ਜਾਂ ਟਾਇਲਟ ਗਏ ਆ, ਟਾਇਲਟ ਉਸ ਤਰ੍ਹਾਂ ਛੱਡੇ। ਇਸ ਤਰ੍ਹਾਂ ਕਰਨ ਨਾਲ ਵੀ ਜੋ ਇਹਨਾਂ ਦੀਆਂ ਆਦਤਾਂ ਹੈਗੀਆਂ ਸ਼ਨੀ ਨੂੰ ਖਰਾਬ ਕਰਦੀਆਂ। ਕਈ ਲੋਕੀ ਆਪਣਾ ਜੂਠਣ ਉਸ ਤਰ੍ਹਾਂ ਛੱਡ ਦਿੰਦੇ ਆ, ਜਿੱਥੇ ਖਾਣਾ ਖਾਇਆ ਉੱਥੇ ਪਏ ਰਹਿੰਦੇ ਬਰਤਨ। ਦੂਸਰਾ, ਆਪਣੀ ਜੂਠਣ ਵਿੱਚ ਛੱਡ ਦਿੰਦੇ ਆ। ਜਿੰਨੀ ਤੁਹਾਨੂੰ ਲੋੜ ਆ ਉਨਾ ਪਾਓ। ਜੇ ਤੁਹਾਨੂੰ ਖਾਣਾ ਵਧੀਆ ਲੱਗਿਆ ਦੂਸਰੀ ਵਾਰ ਲੈ ਲਓ। ਇਸ ਤਰ੍ਹਾਂ ਵੀ ਇਹ ਆਪਣੀ ਜੋ ਆਦਤ ਆ, ਇਹਨਾਂ ਦੀ ਗੰਦੀ ਆਦਤ ਹੈਗੀ ਆ, ਜੋ ਕਿ ਆਪਣਾ ਸ਼ਨੀ ਖਰਾਬ ਕਰ ਲੈਂਦੇ ਆ। ਇਸ ਤਰ੍ਹਾਂ ਕਈ ਲੋਕ ਕੀ ਕਰਦੇ ਆ ਨਾ, ਕਿਸੇ ਤੋਂ ਪੈਸਾ ਉਧਾਰ ਲੈ ਲੈਂਦੇ ਆ, ਪਰ ਜਦੋਂ ਵਾਪਸ ਦੇਣਾ ਹੁੰਦਾ ਉਹਨਾਂ ਦਾ ਦਿਲ ਨਹੀਂ ਕਰਦਾ ਪੈਸੇ ਦੇਣ। ਮਨ ਦੇ ਵਿੱਚ ਲਾਲਚ ਪੈਦਾ ਹੋ ਜਾਂਦਾ। ਜੋ ਮਨ ਦੇ ਵਿੱਚ ਲਾਲਚ ਆ, ਕਿਸੇ ਦਾ ਪੈਸਾ ਨਾ ਦੇਣਾ, ਸ਼ਨੀ ਦੇਵ ਦੀ ਫਿਰ ਵੇਖੋ ਕਰੂਰ ਦ੍ਰਿਸ਼ਟੀ ਕਿਵੇਂ ਪੈਂਦੀ। ਜੋ ਜੀ ਇਸ ਜੱਗ ਤੇ ਆਇਆ, ਸਾਰਿਆਂ ਨੇ ਰਹਿਣਾ, ਸਾਰਿਆਂ ਨੇ ਖਾਣਾ ਪੀਣਾ। ਕਈ ਲੋਕਾਂ ਦੀ ਆਦਤ ਹੁੰਦੀ ਹੈਗੀ ਨਾ ਅਵਾਰਾ ਕੁੱਤਿਆਂ ਨੂੰ ਮਾਰਨਾ। ਅਵਾਰਾ ਕੁੱਤਿਆਂ ਨੂੰ ਮਾਰਨਾ ਸ਼ਨੀ ਨੂੰ ਖਰਾਬ ਕਰ। ਜਿੰਨਾ ਵੀ ਹੋ ਸਕੇ ਅਵਾਰਾ ਕੁੱਤਿਆਂ ਦੀ ਸੇਵਾ। ਕਈ ਲੋਕਾਂ ਦੀ ਆਦਤ ਹੁੰਦੀ ਆ, ਚਲੋ ਫ੍ਰੀ ਚ ਮਿਲਦਾ ਪਿਆ ਚੱਕ ਲਓ, ਠੀਕ ਹੈ। ਪਰ ਜਿਹੜੀਆਂ ਚੀਜ਼ਾਂ ਤੁਸੀਂ ਸ਼ਨੀ ਦੇ ਨਾਲ ਰਿਲੇਟ ਕਰਦੇ ਹੋ, ਜਿਹੜੀਆਂ ਵਸਤੂਆਂ ਸ਼ਨੀ ਦੀਆਂ, ਜੇ ਤੁਸੀਂ ਉਹ ਚੋਰੀ ਕਰ ਲਈਆਂ, ਉਹ ਤੁਹਾਡੇ ਤੇ ਨਹੀਂ, ਗਾਂਹ ਤੁਹਾਡੇ ਬੱਚਿਆਂ ਤੇ ਅਸਰ ਕਰਨਗੀਆਂ। ਜਿਸ ਤਰ੍ਹਾਂ ਕੋਈ ਲੱਕੜਾਂ ਚੋਰੀ ਕਰ ਲਈਆਂ, ਕੋਇਲਾ ਚੋਰੀ ਕਰ ਲਿਆ, ਤੇਲ ਹੋ ਗਿਆ, ਖਾਸ ਕਰਕੇ ਸਰੋਂ ਦਾ ਤੇਲ, ਬਿਜਲੀ, ਲੋਹਾ ਚੋਰੀ ਕਰ ਲਈ। ਇਹ ਉਹਨਾਂ ਨੂੰ ਤਾਂ ਬਹੁਤ ਵਧੀਆ ਲੱਗਦਾ, ਸੋਚਦੇ ਹੈਗੇ ਵੀ ਹਾਂ ਠੀਕ ਆ, ਸਾਡਾ ਇੰਨਾ ਫਾਇਦਾ ਹੋ ਗਿਆ, ਪਰ ਉਹਨਾਂ ਦੇ ਮਨ 'ਚ ਕੀ ਹੁੰਦਾ, ਲਾਲਚ ਪੈਦਾ ਹੋ ਜਾਂਦਾ, ਜੋ ਕਿ ਸ਼ਨੀਦੇਵ ਨੂੰ ਬਿਲਕੁਲ ਵੀ ਨਹੀਂ ਪਸੰਦ। ਤੁਹਾਡਾ ਟਾਈਮ ਲੰਘ ਜਾਣਾ, ਪਰ ਜਦੋਂ ਬੱਚਿਆਂ ਦੀ ਵਾਰੀ ਆਈ ਤੇ ਫਿਰ ਸ਼ਨੀਦੇਵ ਗਿਣ ਗਿਣ ਕੇ ਬਦਲੇ ਲੈਂਦੇ। ਸੌਰੀ, ਮਾਫ ਕਰਨਾ ਜੇ ਤੁਹਾਨੂੰ ਮੇਰੀ ਗੱਲ ਬੁਰੀ ਲੱਗੀ। ਇਹ ਲੋਕੀ ਆਪਣਾ ਨਹੀਂ, ਆਪਣੇ ਬੱਚਿਆਂ ਦਾ ਬੁਰਾ ਕਰਦੇ। ਕਈ ਲੋਕ ਨਾ ਸਬਜ਼ੀਆਂ ਚੋਰੀ ਕਰ ਲੈਂਦੇ। ਸਬਜ਼ੀਆਂ ਚੋਰੀ ਕਰਨ ਨਾਲ ਸ਼ਨੀ ਤੇ ਬੁੱਧ ਖਰਾਬ ਕਰਦੇ। ਜਿਨ੍ਹਾਂ ਦੀ ਤੁਸੀਂ ਸਬਜ਼ੀ ਚੋਰੀ ਕਰ ਲਈ, ਉਹਨਾਂ ਦਾ ਬੁੱਧ ਸਟਰੋਂਗ ਹੋਏਗਾ, ਤੁਹਾਡਾ ਸ਼ਨੀ ਪਲੱਸ ਬੁੱਧ ਵੀਕ ਹੋ ਜਾਏਗਾ। ਕਈ ਵਾਰ ਨਾ ਆਪਾਂ ਸਬਜ਼ੀ ਲੈਣ ਜਾਂਦੇ ਹੈਗੇ, ਬਾਜ਼ਾਰ ਜਾਂਦੇ ਆ ਜਾਂ ਰੇਹੜੀ ਤੋਂ ਸਬਜ਼ੀ ਲੈਂਦੇ ਆ, ਜੋ ਆਪਾਂ ਸਬਜ਼ੀ ਲੈ ਲਈ, ਸਬਜ਼ੀ ਵਾਲੇ ਨੂੰ ਕਹਿ ਦਿੰਨੇ ਆ ਫਰੀ ਦੇ ਵਿੱਚ, ਆਪਾਂ ਕਹਿ ਦਿੰਨੇ ਆ ਵੀ ਸਾਨੂੰ ਤੁਸੀਂ ਧਨੀਆ ਪਾ ਦਿਓ, ਮਿਰਚਾਂ ਪਾ ਦਿਓ। ਇਸ ਤਰ੍ਹਾਂ ਕਰਨ ਨਾਲ ਵੀ ਆਪਣਾ ਸ਼ਨੀ ਖਰਾਬ। ਆਪਾਂ ਉਸ ਸਬਜ਼ੀ ਵਾਲੇ ਤੋਂ, ਰੇਹੜੀ ਵਾਲੇ ਤੋਂ ਫਰੀ ਚ ਭਾਲਦੇ, ਆਪਾਂ ਇੰਨੇ ਪੈਸੇ ਸਬਜ਼ੀ ਤੇ ਲਾ ਦਿੰਨੇ ਆ ਕਿ ਆਪਾਂ ਹਰੀ ਮਿਰਚ ਤੇ ਧਨੀਆ ਨਹੀਂ ਮੁੱਲ ਲੈ ਸਕਦੇ। ਇਸ ਤਰ੍ਹਾਂ ਕਰਨ ਨਾਲ ਜੋ ਵੀ ਵਿਅਕਤੀ ਕਰਦਾ, ਆਪਣਾ ਸ਼ਨੀ ਖਰਾਬ ਕਰਦਾ। ਜੋ ਲੋਕ ਤੁਹਾਡੇ ਘਰ ਕੰਮ ਕਰਦੇ ਆ ਜਾਂ ਤੁਹਾਡੇ ਦਫ਼ਤਰ 'ਚ ਕੰਮ ਕਰਦੇ ਆ, ਤੁਹਾਡੇ ਕਰਮਚਾਰੀ ਆ, ਉਹਨਾਂ ਨਾਲ ਕਦੇ ਵੀ ਬੁਰਾ ਵਿਵਹਾਰ ਨਾ। ਸ਼ਨੀ ਨੂੰ ਇਹ ਚੀਜ਼ ਬਿਲਕੁਲ ਵੀ ਨਹੀਂ ਪਸੰਦ ਆਉਂਦੀ, ਬਹੁਤ ਜ਼ਿਆਦਾ ਸ਼ਨੀ ਖਰਾਬ ਹੁੰਦਾ। ਸ਼ਨੀਵਾਰ ਨੂੰ ਨਮਕ, ਲੋਹੇ ਤੋਂ ਬਣੀਆਂ ਚੀਜ਼ਾਂ, ਕਾਲੇ ਰੰਗ ਦੀਆਂ ਵਸਤੂਆਂ, ਕਾਲੇ ਕੱਪੜੇ ਕਦੇ ਵੀ ਨਾ ਪਹਿਨੋ ਤੇ ਨਾ ਹੀ ਖਰੀਦੋ। ਇਸ ਤਰ੍ਹਾਂ ਕਰਨ ਨਾਲ ਵੀ ਜੋ ਸ਼ਨੀ ਦਾ ਬੁਰਾ ਪ੍ਰਭਾਵ ਆ ਜਾਂਦਾ। ਸ਼ਨੀ ਮਹਾਰਾਜ ਜੀ ਨੂੰ ਗੰਦਗੀ ਬਿਲਕੁਲ ਵੀ ਨਹੀਂ ਪਸੰਦ। ਕਈ ਲੋਕਾਂ ਦੀ ਆਦਤ ਹੁੰਦੀ ਆ, ਘਰ ਦਾ ਕੂੜਾ ਕੱਢਿਆ ਸਾਰਾ ਮੇਨ ਗੇਟ ਦੇ ਬਾਹਰ। ਮੇਨ ਗੇਟ ਜੋ ਹੈਗਾ, ਉੱਥੋਂ ਦੇ ਹੀ ਲਕਸ਼ਮੀ ਮਾਤਾ ਨੇ ਆਪਣਾ ਪ੍ਰਵੇਸ਼ ਕਰਨਾ। ਤੁਹਾਡੇ ਘਰੋਂ ਸੁੱਖ ਸਮਰਿੱਧੀ ਤਾਂ ਜਾਂਦੀ ਹੀ ਜਾਂਦੀ ਹੈ, ਇਸ ਦੇ ਨਾਲ ਤੁਸੀਂ ਸ਼ਨੀ ਨੂੰ ਵੀ ਕਮਜ਼ੋਰ ਕਰ ਲੈਂਦੇ। ਜੇਕਰ ਕੋਈ ਆਦਮੀ ਦੀ ਮਜਬੂਰੀ ਹੈ, ਬਹੁਤ ਹੀ ਜ਼ਿਆਦਾ ਗਰੀਬ ਹੈਗਾ, ਇਸ ਨੂੰ ਕਦੇ ਵੀ ਨਜ਼ਰ ਅੰਦਾਜ਼ ਨਾ ਕਰੋ। ਉਹ ਇਹ ਆਦਤ ਸ਼ਨੀ ਦੇਵ ਨੂੰ ਬਿਲਕੁਲ ਵੀ ਪਸੰਦ ਨਹੀਂ। ਤੁਹਾਡੀ ਇਹ ਆਦਤ ਵੇਖ ਕੇ ਸ਼ਨੀ ਦੇਵ ਬਹੁਤ ਕ੍ਰੋਧਿਤ ਹੋ ਜਾਂਦੇ। ਸ਼ਨੀ ਗ੍ਰਹਿ ਨੂੰ ਨਾ 9 ਗ੍ਰਹਿਾਂ ਦੇ ਵਿੱਚੋਂ ਨਿਆਂਸ਼ੀਲ ਦੀ ਸੰਖਿਆ ਦਿੱਤੀ ਗਈ। ਸ਼ਨੀ ਮਹਾਰਾਜ ਨਿਆਂ ਕਰਦੇ ਆ। ਇਹ ਵੇਖਦਾ ਵੀ ਵਿਅਕਤੀ ਨੇ ਕਿੰਨੀ ਮਿਹਨਤ ਕੀਤੀ ਹੈ। ਮਿਹਨਤ ਦਾ ਫਲ ਕਦੇ ਵੀ ਜ਼ਾਇਆ ਨਹੀਂ ਜਾਂਦਾ, ਜ਼ਰੂਰ ਫਲ ਮਿਲਦਾ। ਦੇਰ ਹੋ ਜਾਏਗੀ, ਅੰਧੇਰ ਨਹੀਂ ਹੋਏਗਾ। ਇਹ ਸੀ ਉਹ ਆਦਤਾਂ ਜੋ ਸ਼ਨੀ ਨੂੰ ਬਿਲਕੁਲ ਵੀ ਨਹੀਂ ਪਸੰਦ ਤੇ ਆਪਣਾ ਸ਼ਨੀ ਗ੍ਰਹਿ ਖਰਾਬ। ਤੁਸੀਂ ਇਹਨਾਂ ਗੱਲਾਂ ਦਾ ਧਿਆਨ ਰੱਖਦੇ ਹੋਏ ਆਪਣਾ ਸ਼ਨੀ ਮਜ਼ਬੂਤ ਕਰੋ। ਪਲੀਜ਼ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।